Punjab cabinet ਦਾ ਵਿਸਥਾਰ ਹੋਣ ਜਾ ਰਿਹਾ। ਤਿੰਨ ਹੋਰ ਨਵੇਂ ਮੰਤਰੀਆਂ ਨੂੰ ਸ਼ਾਮਲ ਕੀਤਾ ਜਾਏਗਾ। ਚਾਰ ਸੰਭਾਵਿਤ ਨਾਮ ਸਾਹਮਣੇ ਆਏ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਨਵੇਂ ਮੰਤਰੀ ਹੋ ਸਕਦੇ ਨੇ, ਨਵੇਂ ਕੈਬਨਿਟ ਮੰਤਰੀ ਹੋ ਸਕਦੇ ਨੇ। ਦਲਜੀਤ ਚੀਮਾ ਦਾ ਨਾਮ ਇਹਨਾਂ ਦੇ ਵਿੱਚੋਂ ਇੱਕ ਹੈ, ਹਰੀ ਸਿੰਘ ਜੀਰਾ ਦਾ ਨਾਮ ਹੈ, ਇਸ ਤੋਂ ਇਲਾਵਾ ਐਨ ਕੇ ਸ਼ਰਮਾ ਦਾ ਨਾਮ ਵੀ ਇਹਨਾਂ ਦੇ ਵਿੱਚ ਸ਼ਾਮਿਲ ਹੈ। ਪੰਜਾਬ ਕੈਬਨਿਟ ਦਾ ਵਿਸਥਾਰ ਕੀਤਾ ਜਾਏਗਾ, ਤਿੰਨ ਹੋਰ ਕੈਬਨਿਟ ਮੰਤਰੀਆਂ ਨੂੰ ਸ਼ਾਮਿਲ ਕੀਤਾ ਜਾਏਗਾ। ਤਿੰਨ ਨਵੇਂ ਕੈਬਨਿਟ ਮੰਤਰੀ ਦਸ ਜੂਨ ਨੂੰ ਸਹੁੰ ਚੁੱਕਣਗੇ। ਫਿਲਹਾਲ ਇਹ ਚਾਰ ਨਾਮ ਸਾਹਮਣੇ ਆਏ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਮੰਤਰੀ ਪੰਜਾਬ ਕੈਬਨਿਟ ਦੇ ਵਿੱਚ ਸ਼ਾਮਿਲ ਹੋਣਗੇ। ਸੋਹਲ ਸਿੰਘ ਠੰਡਲ ਦਾ ਨਾਮ ਲਗਭਗ ਤੈਅ ਹੋ ਚੁੱਕਿਆ ਹੈ। ਇਸ ਤੋਂ ਇਲਾਵਾ ਹਰੀ ਸਿੰਘ ਜੀਰਾ, ਦਲਜੀਤ ਚੀਮਾ, ਐਨ ਕੇ ਸ਼ਰਮਾ ਦਾ ਨਾਮ ਵੀ ਚਰਚਾ ਦੇ ਵਿੱਚ ਸ਼ਾਮਿਲ ਹੈ। ਇਹਨਾਂ ਚਾਰ ਨਾਮਾਂ ਦੇ ਵਿੱਚੋਂ ਤਿੰਨ ਨਾਮਾਂ ਤੇ ਮੋਹਰ ਲੱਗ ਜਾਏਗੀ ਦਸ ਜੂਨ ਨੂੰ। ਦਸ ਜੂਨ ਨੂੰ ਪੰਜਾਬ ਕੈਬਨਿਟ ਦੇ ਤਿੰਨ ਨਵੇਂ ਮੰਤਰੀ ਸਹੁੰ ਚੁੱਕਣ ਜਾ ਰਹੇ ਨੇ। ਸੀਐਮਓ ਵੱਲੋਂ ਪੰਜਾਬ ਦੇ ਰਾਜਪਾਲ ਸ਼ਿਵਰਾਜ ਪਾਟਿਲ ਨੂੰ ਅਪੀਲ ਕੀਤੀ ਗਈ ਹੈ ਕਿ ਦਸ ਜੂਨ ਨੂੰ ਇਹਨਾਂ ਤਿੰਨਾਂ ਨਵੇਂ ਕੈਬਨਿਟ ਮੰਤਰੀਆਂ ਨੂੰ ਸਹੁੰ ਚੁਕਾਈ ਜਾਏ।